ਤੇ ਜਿਹੜੇ ਤੇਰੇ ਕੰਮ ਅੜੇ ਹੋਏ ਨਾ, ਔਖੇ ਕੰਮ ਨੇ, ਉਹ ਸੌਖੇ ਹੋ ਜਾਣ ਤੇਰੇ। ਤੇਰੇ ਦੁੱਖ ਆਏ ਨਾ ਜਿਹੜੇ, ਉਹ ਚਲੇ ਜਾਣ, ਕਸ਼ਟ ਚਲੇ ਜਾਣ ਤੇਰੇ। ਔਰ ਇਸੇ ਕਰਕੇ ਮਹਾਂਪੁਰਖ ਵੀ ਅਵਤਾਰ ਲੈਂਦੇ ਨੇ, ਬਾਰ-ਬਾਰ ਦੁਨੀਆ 'ਚ ਆਉਂਦੇ ਨੇ ਦੁਨੀਆ ਨੂੰ ਪਾਰ ਲਾਉਣ ਵਾਸਤੇ, ਦੁਨੀਆ ਨੂੰ ਸਿੱਖਿਆ ਦੇਣ ਵਾਸਤੇ, ਗੁਰੂ ਦੀ ਸੰਗਤ ਕਰਨ ਵਾਸਤੇ। ਕਹਿੰਦੇ ਬਾਰ-ਬਾਰ ਜਿੰਨੇ ਵੀ ਮਹਾਂਪੁਰਖ ਆ ਰਹੇ ਨੇ, ਸਭ ਇਹੀ ਕਹਿੰਦੇ ਨੇ ਕਿ ਸਤਿਗੁਰ ਦੀ ਤੂੰ ਸਿਫਤ ਕਰ, ਸਤਿਗੁਰ ਦੀ ਵਡਿਆਈ ਕਰ, ਸਤਿਗੁਰ ਦੇ ਘਰ ਦੀ ਸੇਵਾ ਕਰ, ਤੂੰ ਸੇਵਾ ਕਰ, ਨਿਮਰਤਾ ਲਿਆ। ਇੱਥੇ ਇੱਕ ਬੜੀ ਲੋਜਿਕ ਜਿਹੀ ਗੱਲ ਕਰਾਂਗਾ ਤੁਹਾਡੇ ਨਾਲ ਮੈਂ। ਅਸੀਂ ਨਾ ਹੁਣ ਕਈ ਵਾਰੀ ਮੈਂ ਦੇਖਦਾ, ਮੈਂ ਜ਼ਿਕਰ ਕਰ ਦੇਖਦਾ ਰਹਿੰਦਾ, ਸੰਗਤ ਨੂੰ ਵੀ ਦੇਖਦਾ ਰਹਿੰਦਾ ਕਿ ਰੋਜ਼ ਗੁਰੂ ਘਰ ਜਾਣਾ, ਗੁਰੂ ਘਰ ਦੀ ਸੰਗਤ ਵੀ ਕਰਨੀ, ਸਵੇਰੇ ਉੱਠ ਕੇ ਬਾਣੀ ਵੀ ਪੜ੍ਹਨੀ, ਸੇਵਾ ਵੀ ਕਰਨੀ, ਪਰ ਅੰਦਰ ਢੋ ਅੰਦਰ ਨਿਮਰਤਾ ਨਹੀਂ ਆਈ, ਨਿਮਰਤਾ ਨਹੀਂ ਹੈ। ਇੱਕ ਇਹਨੂੰ ਕਰਮਕਾਂਡ ਬਣਾ ਲਿਆ, ਸੇਵਾ ਨੂੰ ਵੀ ਤੇ ਬਾਣੀ ਨੂੰ ਵੀ ਕਰਮਕਾਂਡ 'ਚ ਲੈ ਗਏ ਆਪਾਂ। ਜਿੱਦਾਂ ਆਪਾਂ ਰੋਜ਼ ਸਵੇਰੇ ਉੱਠਣਾ, ਨਹਾਣਾ ਧੋਣਾ, ਲੰਗਰ ਪਾਣੀ ਛਕ ਲਿਆ, ਆਪਣੇ ਕੰਮ ਤੇ ਚਲੇ। ਕੰਮ ਹੈ, ਡਿਊਟੀ ਹੈ ਇਹਦਾ, ਸਾਡੀ ਡਿਊਟੀ ਹੈ, ਅਸੀਂ ਕਿਰਤ ਕਰਨੀ ਕਰਨੀ ਆਪਾਂ ਨੇ। ਪਰ ਆਪਣਾ ਅੰਦਰ ਸੁਭਾਅ ਚੇਂਜ ਨਹੀਂ ਕੀਤਾ ਆਪਣੇ ਆਪ ਨੂੰ। ਬੜਿਆਂ ਨੇ ਅੰਮ੍ਰਿਤ ਵੀ ਛਕ ਲਿਆ, ਇੱਕ ਵਾਰੀ ਨਹੀਂ ਛੱਡਿਆ, ਜਿਹੜੇ ਵੀ ਮਹਾਂਪੁਰਖ ਆਏ ਕੋਲ ਅੰਮ੍ਰਿਤ ਛਕ ਲਿਆ। ਅੰਮ੍ਰਿਤ ਛਕ ਕੇ ਰਹਿਣੀ ਬਹਿਣੀ 'ਚ ਨਹੀਂ ਆਏ ਅਜੇ ਤੱਕ। ਗਾਤਰੇ ਵੱਡੇ ਪਾ ਲਏ, ਬਾਣੇ ਪਾ ਲਏ ਆਪਾਂ ਨੇ, ਪਰ ਰੱਤੀ ਜਨਾ ਭੋਰਾ ਵੀ ਫਰਕ ਨਹੀਂ ਪਿਆ, ਜੀਵਨ ਨਹੀਂ ਬਦਲਿਆ, ਜੀਵਨ ਦੇ ਅੰਦਰ ਤਬਦੀਲੀ ਨਹੀਂ ਲਿਆਂਦੀ। ਹੁਣ ਬੱਚਾ ਸਕੂਲ ਚਲਾ ਜਾਏ, ਕਹਿੰਦੇ ਬੜਾ ਵਧੀਆ ਸਕੂਲ 'ਚ ਪਾਇਆ ਬਾਬਾ ਜੀ, ਪਰ ਫੇਲ ਹੋ ਜਾਂਦਾ ਹੈ। ਉੱਥੋਂ ਸਕੂਲ ਤੋਂ ਬਦਲਿਆ, ਦੂਜੇ ਸਕੂਲ ਪਾਤਾ, ਬੜਾ ਵਧੀਆ ਸਕੂਲ ਪਾਇਆ ਸੀ ਬਾਬਾ, ਦੂਜੇ ਸਕੂਲ ਵੀ ਗਿਆ, ਫੇਲ ਹੋ ਗਿਆ। ਉੱਥੇ ਟੀਚਰ ਕਹਿੰਦੇ ਲੈ ਜਾਓ ਭਾਈ, ਆਪਣੇ ਘਰ ਲੈ ਜਾਓ ਇਸ ਨੂੰ, ਇਹ ਨਹੀਂ ਪੜ੍ਹਨ ਵਾਲਾ ਬੰਦਾ। ਬਾਬਾ ਜੀ ਹੁਣ ਉੱਥੇ ਅਕੈਡਮੀ ਪਾਤਾ ਜੀ, ਉੱਥੇ ਅਕੈਡਮੀ 'ਚ ਵੀ ਪਾਇਆ, ਉੱਥੇ ਬਾਬਿਆਂ ਨੇ ਜਵਾਬ ਦੇ ਦਿੱਤਾ। ਬਸ ਆਹੀ ਗੱਲ ਹੈ, ਸਾਡਾ ਵੀ ਇਹੀ, ਆਪਾਂ ਸਕੂਲ ਹੀ ਬਦਲਦੇ ਰਹਿੰਦੇ ਹਾਂ। ਸਾਡਾ ਵੀ ਆਪਾਂ ਆਪਣੇ ਸੁਭਾਅ ਨਹੀਂ ਬਦਲਿਆ। ਵਰਦੀਆਂ ਤਾਂ ਬਦਲ ਲਈਆਂ ਆਪਾਂ ਨੇ, ਬਾਣੇ ਬਦਲ ਕੇ ਦੇਖ ਲਏ ਆਪਾਂ ਨੇ, ਪਰ ਆਪਣਾ ਸੁਭਾਅ ਬਦਲਣਾ ਸੀ, ਆਪਣੇ ਸੁਭਾਅ ਨਹੀਂ ਬਦਲ ਪਾਏ ਅਜੇ ਤੱਕ। ਮਨ ਨਹੀਂ ਬਦਲਿਆ ਸਾਡਾ ਅਜੇ ਤੱਕ, ਮਨ ਨਹੀਂ ਬਦਲਿਆ, ਤੇ ਇਸ ਕਰਕੇ ਗੁਰੂ ਤੇ ਭਰੋਸਾ ਹੀ ਨਹੀਂ ਬਣਿਆ, ਗੁਰੂ ਨਾਲ ਪ੍ਰੀਤ ਹੀ ਨਹੀਂ ਬਣੀ ਆਪਾਂ ਨੇ। ਭੇਖੀ ਤਾਂ ਬਣ ਗਏ, ਉੱਤੋਂ ਤਾਂ ਭੇਖ ਬਣਾ ਲਿਆ ਆਪਾਂ ਨੇ। ਵਰਦੀ ਪਾ ਕੇ ਸਕੂਲ ਤਾਂ ਚਲੇ ਗਏ, ਪਰ ਜਾ ਕੇ ਇਸ ਕਿਤਾਬਾਂ ਹੀ ਨਹੀਂ ਖੋਲ੍ਹੀਆਂ, ਟੀਚਰ ਦੀ ਗੱਲ ਸੁਣੀ ਨਹੀਂ, ਟੀਚਰ ਦੀ ਗੱਲ ਮੰਨੀ ਨਹੀਂ ਆਪਾਂ ਨੇ। ਇਹੀ ਆਪਾਂ ਰੋਜ਼ ਗੁਰਦੁਆਰੇ ਤਾਂ ਜਾਂਦੇ ਹਾਂ, ਪਰ ਗੁਰਦੁਆਰੇ ਗੁਰੂ ਦੀ ਬਾਣੀ ਨੂੰ ਆਪਾਂ ਸੁਣਦੇ ਜ਼ਰੂਰ, ਪਰ ਮੰਨਦੇ ਨਹੀਂ, ਮੰਨਿਆ ਨਹੀਂ ਆਪਾਂ ਨੇ। ਗੁਰੂ ਦੀ ਗੱਲ ਨੂੰ ਮੰਨਦੇ ਨਹੀਂ, ਗੁਰੂ ਦੀ ਗੱਲ ਸੁਣਦੇ ਨਹੀਂ ਆਪਾਂ, ਬਹਿ ਜਾਂਦੇ ਹਾਂ, ਜਾ ਕੇ ਮੱਥਾ ਟੇਕ ਆਉਂਦੇ ਹਾਂ। ਬਸ ਇਹੀ ਸਭ ਤੋਂ ਵੱਡੀ ਘਾਟ ਅੱਜ ਦੁਨੀਆ ਵਿੱਚ ਹੈ। ਇਸੇ ਕਰਕੇ ਅਸੀਂ ਅਸੀਂ ਬਹੁਤ ਪਿਛੜ ਗਏ ਹਾਂ, ਦੂਰ ਹੋ ਗਏ ਹਾਂ। ਮਨ ਸਾਡਾ ਟਿਕਦਾ ਨਹੀਂ ਹੈ। ਗੁਰੂ ਘਰ ਵੀ ਜਾਂਦੇ ਹਾਂ, ਮਹਾਂਪੁਰਖਾਂ ਕੋਲ ਵੀ ਜਾਂਦੇ ਹਾਂ, ਮਨ ਟਿਕਦਾ ਨਹੀਂ ਬਾਬਾ ਜੀ, ਮਨ ਬਣਿਆ ਨਹੀਂ, ਮਨ ਵਿੱਚ ਆਈ ਨਹੀਂ ਗੱਲ, ਬਣੀ ਨਹੀਂ ਸਾਡੀ ਗੱਲ, ਬਣੀ ਨਹੀਂ। ਸਾਡੇ ਦੁੱਖ ਵੀ ਉੱਥੇ ਹੀ ਖੜ੍ਹੇ ਨੇ, ਜੋ ਕੁਛ ਹੈ ਉੱਥੇ ਹੀ ਖੜ੍ਹਾ ਸਭ ਕੁਝ, ਉੱਥੇ ਹੀ ਹੈ ਸਭ ਕੁਛ।
ਪਰ ਆਪਣੇ ਆਪ ਨੂੰ ਕਦੀ ਕੋਸ਼ਿਸ਼ ਹੀ ਨਹੀਂ ਕਰਦੇ ਅਸੀਂ ਆਪਣੇ ਆਪ ਨੂੰ ਬਦਲ ਲਈਏ। ਆਪਾਂ ਅੰਮ੍ਰਿਤ ਛਕ ਲਿਆ ਹੈ ਨਾ ਤੁਸੀਂ, ਹੁਣ ਅੰਮ੍ਰਿਤ ਕਲਾਸ ਵਿੱਚ ਬਹਿ ਗਏ ਹੋ, ਗੁਰਮਤਿ ਕਲਾਸ ਵਿੱਚ ਆ ਗਏ ਹੋ, ਗੁਰੂ ਦੀ ਕਲਾਸ ਵਿੱਚ ਆ ਗਏ ਹੋ। ਹੁਣ ਗੁਰੂ ਕਹੇ ਸੋ ਕਾਰ ਕਮਾਏ। ਹੁਣ ਗੁਰੂ ਕਹਿੰਦਾ ਤੂੰ ਮੇਰੇ ਆਖੇ ਲੱਗ, ਹੁਣ ਤੂੰ ਮੇਰੇ ਕਹਿਣੇ 'ਚ ਆ, ਮੈਂ ਜੋ ਕਹਿ ਰਿਹਾ ਤੂੰ ਉਹ ਗੱਲ ਮੇਰੀ ਮੰਨ। ਫਿਰ ਜੇ ਆਪਾਂ ਗੱਲ ਮੰਨੀ ਨਹੀਂ, ਮੰਨਣੀ ਨਹੀਂ ਆਪਾਂ, ਤੇ ਫਿਰ ਕਿਆ ਕਿਆ ਹੋ ਸਕਦਾ? ਕਿ ਕੁਛ ਨਹੀਂ ਹੋ ਸਕਦਾ। ਇਸ ਕਰਕੇ ਸਾਧ ਸੰਗਤ ਜੀਓ, ਬੜੀਆਂ ਬੇਨਤੀਆਂ ਖਾਲਸਾ ਪਰਮਜੀਤ ਸਿੰਘ ਜੀ ਨੇ ਆਪ ਜੀ ਨੂੰ ਸੁਣਾਈਆਂ ਨੇ। ਮੈਂ ਤਾਂ ਮੈਨੂੰ ਤਾਂ ਪੰਜ ਇੱਕ ਮਿੰਟ ਦਾ ਟਾਈਮ ਦਿੱਤਾ ਇਹਨੇ, ਇੰਨਾ ਕੁ ਲੈਣਾ ਸੀ ਮੈਂ ਵੀ ਤਾਂ, ਕਿਉਂਕਿ ਸਾਰੇ ਤੁਸੀਂ, ਮੈਂ ਤਾਂ ਕੱਲ੍ਹ ਨੂੰ ਤੁਸੀਂ ਆਣਾ ਹੀ ਗੱਲਾਂ ਮੈਂ ਤਾਂ ਉੱਥੇ ਕਰਨੀ ਹੀ ਕਰਨੀ ਆ। ਸਾਹਿਬਾਂ ਦੀ ਸੰਗਤ ਕਰੋ, ਸੱਚ ਦੀ ਸੰਗਤ ਕਰੋ। ਇਹ ਜਿਹੜੇ ਭਾਰ ਭੂਰ ਨੇ ਤੁਹਾਡੇ ਕਸ਼ਟ ਨੇ, ਇਹ ਇਸੇ ਨੇ ਕੱਟਣੇ, ਇਸ ਵਾਹਿਗੁਰੂ ਜੀ ਨੇ ਕੱਟਣੇ ਨੇ, ਤੁਹਾਡਾ ਹੋਰ ਕੋਈ ਕੱਟਣ ਵਾਲਾ ਹੀ ਨਹੀਂ ਰਹਿਣਾ ਹੁਣ। ਨਾ ਤੁਹਾਨੂੰ ਦਵਾਈਆਂ ਲੱਗਣੀਆਂ ਨੇ ਤੇ ਨਾ ਤੁਹਾਡੀਆਂ ਫਸਲਾਂ ਨੂੰ ਖਾਦ ਲੱਗਣੀ ਜੇ। ਇਹ ਇਹ ਗੁਰੂ ਦੀ ਕਿਰਪਾ ਹੀ ਹੋਣੀ ਆ ਬਸ, ਜੋ ਕੁਝ ਹੋਣਾ। ਜਿਹਦੇ ਪੱਲੇ ਜੋ ਪੈਣਾ ਹੈ ਉਹ ਗੁਰੂ ਨੇ ਪੱਲੇ ਪਾਣਾ ਹੈ। ਜੇ ਸੁੱਖ ਪਾਇਆ ਤਾਂ ਵੀ ਗੁਰੂ ਨੇ, ਜੇ ਦੁੱਖ ਪਾਇਆ ਤਾਂ ਵੀ ਗੁਰੂ ਨੇ ਪਾਣਾ ਹੈ। ਉਹ ਉਹਨੇ ਦੇਣੇ, ਕਿੰਨੇ ਕਿੰਨੂੰ ਦੇਣਾ। ਕਿਸੇ ਨੂੰ ਮੁੱਠੀ ਪਾ, ਮੈਂ ਤਾਂ ਹਮੇਸ਼ਾ ਜ਼ਿਕਰ ਕਰਦਾ ਹੁੰਦਾ, ਕਿਸੇ ਨੂੰ ਬੁੱਕ ਭਰ ਕੇ ਦੇ ਰਿਹਾ ਹੈ, ਕਿਸੇ ਨੂੰ ਮੁੱਠੀ ਭਰ ਕੇ ਦੇ ਰਿਹਾ ਹੈ, ਕਿਸੇ ਨੂੰ ਮਾਸਾ ਦੇ ਰਿਹਾ, ਕਿਸੇ ਨੂੰ ਤੋਲਾ ਦੇ ਰਿਹਾ, ਦੇ ਰਿਹਾ ਉਹ ਉਹ ਦੁੱਖ ਵੀ ਦੇ ਰਿਹਾ ਹੈ ਅਤੇ ਸੁੱਖ ਵੀ ਦੇ ਰਿਹਾ ਹੈ। ਕਿਤੇ ਦੇਖਦਾ ਬਹੁਤ ਸੁੱਖ ਦੇਤਾ, ਪਰ ਦੁੱਖ ਵੀ ਨਾਲ ਜੇ ਉੱਥੇ। ਇਹ ਨਾ ਸਮਝਣਾ ਬਾਹਲਾ ਸੁੱਖ ਹੀ ਆ, ਉਹ ਸੁੱਖ ਨਹੀਂ ਆ ਉਹ ਦਿੱਤਾ, ਦੁੱਖ ਵੀ ਨਾਲ ਹੈਗਾ। ਮਾਇਆ ਬਾਹਲੀ ਆ ਗਈ ਤੇ ਦੁੱਖ ਵੀ ਨਾਲ ਆ ਗਏ, ਤੇ ਜੇ ਸੁੱਖ ਹੈ ਤੇ ਉੱਥੇ ਦੁੱਖ ਵੀ ਨੇ ਭਾਈ। ਇਹ ਸੰਸਾਰ ਦੀ ਇਹ ਫਿਕਰ ਰੱਬ ਦੀ ਸੋਚ ਹੈ। ਇਹ ਸੁੱਖ ਹੈ, ਜਿੱਥੇ ਸੁੱਖ ਹੈ ਉੱਥੇ ਦੁੱਖ ਹੈ, ਉੱਥੇ ਦੁੱਖ ਹੈ ਤੇ ਸੁੱਖ ਵੀ, ਦੋਨੋਂ ਚੀਜ਼ਾਂ ਨੇ ਇਹ ਸੰਸਾਰ। ਇਹ ਸਾਨੂੰ ਮੰਨਣਾ ਹੀ ਪੈਣਾ, ਇਹ ਭਾਣਾ ਮੰਨਣਾ ਹੀ ਪੈਣਾ, ਇਹ ਭਾਣਾ ਮੰਨਣਾ ਪੈਣਾ। ਇਹ ਨਹੀਂ ਵੀ ਉੱਥੇ ਕਿ ਉੱਥੇ ਜ਼ਿਆਦਾ ਸੁੱਖ ਹੈ, ਉੱਥੇ ਜਾਵਾਂਗੇ ਉੱਥੇ ਜ਼ਿਆਦਾ ਸੁੱਖ ਹੈ। ਰੱਬ ਦੇ ਘਰ ਹੀ ਜਾਣਾ ਬਾਬਾ। ਰੱਬ ਨੂੰ ਅੱਗੇ ਬੇਨਤੀਆਂ ਜੋਦੜੀਆਂ ਕਰਨੀਆਂ, ਜਿੱਥੇ ਜਿਸ ਮਾਤ ਲੋਕ ਤੇ ਸਾਨੂੰ ਭੇਜਿਆ, ਇਹ ਦੁੱਖ ਸੁੱਖ ਦੇ ਕੇ ਮਾਲਕ ਨੇ ਤੈਨੂੰ ਭੇਜਿਆ ਸੰਸਾਰ 'ਚ, ਜਾ ਤੂੰ ਸੰਸਾਰ ਵਿੱਚ ਜਾ, ਮੇਰੇ ਮਾਲਕ ਦੇ ਆਪਣੇ ਪਾਲਕ ਦੀ ਭਗਤੀ ਕਰ, ਭਜਨ ਕਰ, ਤੂੰ ਉਸ ਘਰ ਦੀ ਸੇਵਾ ਕਰ ਤੂੰ ਉੱਥੇ। ਪਰ ਆਪਣੇ ਅੰਦਰ ਨਿਮਰਤਾ ਲਿਆ, ਆਪਣੇ ਅੰਦਰ ਤਬਦੀਲੀ ਲਿਆ, ਆਪਣੇ ਅੰਦਰ ਗੁਰੂ ਵਰਗਾ ਸੁਭਾਅ ਬਣ ਜੇ, ਮਹਾਂਪੁਰਖਾਂ ਵਰਗਾ ਸੁਭਾਅ ਬਣ ਜੇ ਸਾਡਾ, ਸਾਡੇ ਅੰਦਰ ਵੀ ਮਾਲਕ ਦੀ ਕਿਰਪਾ ਹੋ ਜਾਏ, ਸਾਡੇ ਅੰਦਰ ਸਾਡੇ ਅੰਦਰ ਸਤਿਗੁਰ ਦਾ ਟਿਕਾਅ ਬਣ ਜਾਏ, ਸਾਡਾ ਜਪਜੀ ਸਾਹਿਬ 'ਚ ਮਨ ਟਿਕ ਜਾਏ, ਸਾਡਾ ਵਾਹਿਗੁਰੂ ਜੀ ਨਾਲ ਮਨ ਟਿਕ ਜਾਏ, ਸਾਡਾ ਸਤਨਾਮ 'ਚ ਮਨ ਟਿਕ ਜਾਏ, ਸਾਡਾ ਇੱਕ ਓੰਕਾਰ ਦੇ ਵਿੱਚ ਮਨ ਟਿਕ ਜਾਏ। ਟਿਕਾਣਾ ਹੈ ਮਨ, ਔਰ ਇਹਦੇ ਵਾਸਤੇ ਯਤਨ ਕਰਨਾ ਪਏਗਾ ਤੁਹਾਨੂੰ, ਬਾਰ-ਬਾਰ ਯਤਨ ਕਰਨਾ ਪਏਗਾ ਤੁਹਾਨੂੰ, ਬਹਿਣਾ ਪੈਣਾ, ਚੌਂਕੜਾ ਮਾਰ ਕੇ ਬਹਿਣਾ ਪੈਣਾ। ਬਹਿ ਕੇ ਕਰ ਲਓ ਭਾਈ, ਖੜੇ ਹੋ ਕੇ ਕਰ ਲਓ, ਲੇਟ ਕੇ ਕਰ ਲਓ, ਕਰ ਲਓ ਆਪ ਜੀ। ਹੈਂ, ਦਵਾਈ ਲੈਣ ਵੀ ਜਾਂਦੇ ਹੋ, ਇੰਨੀ ਦੂਰ ਜਾਂਦੇ ਹੋ, ਦਵਾਈਆਂ ਲੈਣ ਜਾਂਦੇ ਹੋ, ਯਾਤਰਾ ਤੀਰਥਾਂ ਤੇ ਵੀ ਜਾਂਦੇ ਹਾਂ, ਪਰ ਸਾਰੇ ਆਪਾਂ ਸੁੱਖਾਂ ਵਾਸਤੇ ਤਾਂ ਜਾਂਦੇ ਹਾਂ, ਜੇ ਦਾ ਜੇ ਦਵਾਈ ਲੈਣ ਗਏ ਤਾਂ ਵੀ ਸਰੀਰ ਦੇ ਸੁੱਖ ਵਾਸਤੇ ਹੈ। ਮਤਲਬ ਮਨ ਦਾ ਸੁੱਖ, ਮਨ, ਮਨ ਦੇ ਸੁੱਖ ਵਾਸਤੇ ਦਵਾਈ ਨਹੀਂ ਹੈ। ਮਨ ਦੇ ਵਾਸਤੇ ਦਵਾਈ ਜਿਹੜਾ ਉਹ ਦਾਰੂ, ਨਾਮ ਦਾਰੂ ਹੈ, ਨਾਮ ਦਾਰੂ ਹੈ। ਨਾਮ ਜਪਣਾ ਚਾਹੀਦਾ ਸਾਰਿਆਂ ਨੂੰ ਉੱਠ ਕੇ। ਭਾਈ ਸਾਧ ਸੰਗਤ ਜੀਓ, ਨਾਮ ਜਪਿਆ ਕਰੋ ਸਵੇਰੇ ਉੱਠ ਕੇ ਸਾਰੇ ਮਾਲਕ ਜੋ ਭਾਵੇਂ ਥੋੜ੍ਹਾ ਜਪੋ, ਜ਼ਿਆਦਾ ਜਪੋ, ਜਪਣਾ ਬਹੁਤ ਜ਼ਰੂਰੀ ਹੈ। ਆਪਣੇ ਹੱਥੀਂ ਸੇਵਾ ਵੀ ਕਰੋ, ਗੁਰੂ ਘਰ ਦੀ ਸੇਵਾ ਵੀ ਕਰਨੀ, ਨਾਮ ਜਪਣਾ, ਔਰ ਆਪਣੀ ਆਪਣੀ ਸੋਚ ਨੂੰ ਤਬਦੀਲੀ ਤਬਦੀਲੀ ਕਰੋ। ਜੇ ਆਪਾਂ ਮਾਲਕ ਨਾਲ ਮਹਾਂਪੁਰਖਾਂ ਨਾਲ ਜੁੜੇ ਹਾਂ, ਗੁਰੂ ਘਰ ਨਾਲ ਜੁੜੇ ਹਾਂ, ਤੇ ਫਿਰ ਮਹਾਂਪੁਰਖਾਂ ਵਾਲਾ ਨੇਚਰ ਬਣਾਓ, ਸੁਭਾਅ ਬਣਾਓ ਆਪਣਾ, ਮਨ ਟਿਕ ਜਾਏ ਸਾਡਾ। ਗੁਰੂ ਕਿਰਪਾ ਕਰਨੀ। ਆਓ ਆਪਾਂ ਸਾਰੇ ਹਾਜ਼ਰੀ ਭਰੀਏ ਤੇ ਸਤਿਗੁਰ ਕਿਰਪਾ ਕਰੇ। ਰੋਜ਼ ਸਵੇਰੇ ਉੱਠ ਕੇ ਮਹਾਂਪੁਰਖਾਂ ਨੇ ਇੱਕ ਬੜੀ ਪਿਆਰੀ ਜੁਗਤੀ ਬਣਾਈ ਹੈ, ਇਹ ਸਾਨੂੰ ਮਾਲਕ ਨਾਲ ਜੁੜਨ ਦੀ ਜੁਗਤੀ ਦੱਸੀ ਮਾਲਕ ਨੇ। ਇਹ ਕਹਿੰਦੇ ਸ਼ਬਦ ਦੇ ਦਿੱਤਾ, ਸ਼ਬਦ ਲੈ ਲਓ ਜੀ, ਬਾਬਾ ਜੀ ਨੇ ਸ਼ਬਦ ਦੇ ਦਿੱਤਾ, ਸ਼ਬਦ ਦੇ ਦਿੱਤਾ। ਇਹ ਸ਼ਬਦ ਇਸ ਤਰ੍ਹਾਂ ਨਹੀਂ ਹੈ, ਇਹ ਮਾਲਕ ਨਾਲ ਜੁੜਨ ਦੀ ਜੁਗਤੀ ਦੱਸੀ, ਤੂੰ ਮਾਲਕ ਨਾਲ ਜੁੜਨਾ ਕਿੱਦਾਂ ਹੈ। ਸਵੇਰੇ ਉੱਠ ਕੇ ਉੱਠ ਕੇ ਅੰਮ੍ਰਿਤ ਵੇਲੇ ਉੱਠ ਕੇ ਬਹਿਣਾ, ਹਾਜ਼ਰੀ ਭਰਨੀ, ਮਹਾਰਾਜ ਦੀ ਹਾਜ਼ਰੀ ਭਰ ਲਓ ਜੀ, ਭਰ ਲਓ ਭਾਈ, ਭਰ ਲਈ ਹਾਜ਼ਰੀ, ਕੀ ਬਣਿਆ ਹੁਣ? ਇਹ ਮਾਲਕ ਦੀ ਹਾਜ਼ਰੀ ਭਰਨੀ, ਮਨ ਕਰਕੇ ਬਹਿਣਾ, ਮਨ ਕਰਕੇ, ਮਨ ਟਿਕਾ ਕੇ ਬਹਿਣਾ। ਸਵੇਰੇ ਉੱਠਣਾ, ਚੌਂਕੜਾ ਲਾਇਆ, ਨੇਤਰ ਬੰਦ ਕੀਤੇ, ਹੱਥ ਜੋੜੇ, ਉਸ ਮਾਲਕ ਨੂੰ, ਵਾਹਿਗੁਰੂ ਵਾਲ ਮਾਲਕ ਨੂੰ ਧਿਆਨ ਕੀਤਾ, ਹੇ ਮਾਲਕ ਅਕਾਲ ਪੁਰਖ, ਹਾਜ਼ਰੀ ਭਰਨ ਲੱਗੇ ਆ ਤੇਰੇ, ਤੈਨੂੰ ਯਾਦ ਕਰਨ ਲੱਗੇ ਆ। ਤੂੰ ਦਿਨ ਅੱਜ ਰਾਤ ਸੁੱਖ ਦੀ ਬਤੀਤ ਹੋਈ ਹੈ, ਦਿਨ ਆਇਆ ਸੁੱਖ ਦਾ ਬਤੀਤ ਹੋਵੇ, ਤੇਰੇ ਦਰ ਦੀ ਹਾਜ਼ਰੀ ਭਰਨ ਲੱਗੇ ਆ, ਸੌਣ ਲੱਗੇ ਆ, ਮਹਾਰਾਜ ਕਿਰਪਾ ਕੀਤੀ ਹੈ, ਬੜਾ ਦਿਨ ਬੜਾ ਵਧੀਆ ਨਿਕਲ ਗੁਜ਼ਰ ਗਿਆ, ਰਾਤ ਆਈ ਹੈ ਸੁੱਖ ਦੀ ਬਤੀਤ ਹੋ ਜਾਏ। ਤੇ ਇਹ ਸਤਿਗੁਰ ਅੱਗੇ ਜੋਦੜੀ ਹੈ, ਤਰਲਾ ਹੈ, ਬੇਨਤੀ ਹੈ ਸਤਿਗੁਰ ਅੱਗੇ। ਸਤਿਗੁਰ ਨੂੰ ਚ ਧਿਆਨ 'ਚ ਬਹਿਣਾ, ਇਹ ਗੁਰੂ ਨਾਨਕ ਇਹ ਇਹ ਸੁਭਾਅ ਬਣਾਉਣਾ ਪਏਗਾ ਸਾਨੂੰ ਸਤਿਗੁਰ ਨੂੰ ਯਾਦ ਕਰਨ ਵਾਸਤੇ। ਮਹਾਂਪੁਰਖਾਂ ਨੇ ਜੁਗਤੀ ਦੱਸੀ ਹੈ। ਤੇ ਰੋਜ਼ ਸਵੇਰੇ ਉੱਠ ਕੇ ਉਸ ਵਾਹਿਗੁਰੂ ਪਰਮਾਤਮਾ ਨੂੰ, ਏਕ ਓੰਕਾਰ ਜੀ ਨੂੰ ਯਾਦ ਕਰਨਾ, ਧਿਆਨ ਕਰਕੇ ਉਹਨੂੰ ਬਹਿਣਾ, ਫਿਰ ਆਪਣੇ ਮਨ ਦੇ ਆਪਣੇ ਵਿਚਾਰ ਆਪਣੇ ਮਾਲਕ ਨੂੰ ਦੱਸਣੇ, ਮੇਰੇ ਸੱਚੇ ਪਾਤਸ਼ਾਹ। ਜਦੋਂ ਹਾਜ਼ਰੀ ਭਰ ਲਓ ਨਾ, ਤੇ ਫਿਰ ਅਰਦਾਸ ਜੋਦੜੀ ਵੀ ਕਰਨੀ, ਮਹਾਰਾਜ ਜੀ ਘਰ 'ਚ ਸੁੱਖ ਬਖਸ਼ੋ, ਸਾਡੀ ਫਸਲਾਂ ਵਿੱਚ ਸੁੱਖ ਬਖਸ਼ੋ, ਸਾਡੇ ਪਸ਼ੂਆਂ 'ਚ ਡੰਗਰਾਂ ਵਿੱਚ ਸੁੱਖ ਬਖਸ਼ੋ, ਕਿਰਪਾ ਕਰੋ ਮਹਾਰਾਜ ਜੀ, ਮਿਹਰ ਕਰੋ ਮਹਾਂਪੁਰਖੋ, ਗੁਰੂ ਸਾਹਿਬ ਜੀ ਕਿਰਪਾ ਕਰ ਦਿਓ, ਆਪ ਜੀ ਸਾਡੇ ਤੇ ਕਿਰਪਾ ਕਰ ਦਿਓ, ਸਾਰੇ ਦੁੱਖ ਦਲਿੱਦਰ ਦੂਰ ਕਰੋ, ਸੁੱਖਾਂ ਦਾ ਪ੍ਰਕਾਸ਼ ਕਰੋ, ਘਰ ਵਿੱਚ ਸੁੱਖ ਹੋਵੇ, ਸ਼ਾਂਤੀ ਹੋਵੇ, ਦਲਿੱਦਰ ਚਲਾ ਜਾਏ, ਨਾਮ ਦੀ ਵਡਿਆਈ ਹੋਵੇ, ਨਾਮ ਦਾ ਵਾਧਾ ਹੋਵੇ। ਇੰਨੀ ਕੁ ਬੇਨਤੀਆਂ ਦਰ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮਨ ਮੈਂ ਧਿਆਨ ਗੁਰ ਕੀ ਮੂਰਤ, ਮਨ ਮੈਂ ਧਿਆਨ ਗੁਰ ਕੇ ਸ਼ਬਦ ਮੰਤਰ ਮਨ ਮਾ, ਗੁਰ ਕੇ ਸ਼ਬਦ ਮੰਤਰ ਗੁਰ ਤੇ ਜਾ ਹਾਂ, ਗੁਰ ਕਿਰਪਾ ਤੇ ਮੁਗਧ ਮਨ ਮਾ, ਗੁਰ ਕਿਰਪਾ ਤੇ ਮੁਗਧ ਮਨ ਮਾ। ਗੁਰ ਕਰਤਾ ਗੁਰ ਕਰਣੇ ਜੋ, ਗੁਰ ਕਰਤਾ ਗੁਰ ਕਰਣੇ ਜੋ, ਗੁਰ ਪਰਮੇਸ਼ਵਰ ਹੈ ਵੀ ਹੋ, ਗੁਰ ਪਰਮੇਸ਼ਵਰ ਹੈ ਵੀ ਹੋ। ਕਉ ਨਾਨਕ ਪ੍ਰਭ ਇਹ ਜਨਾ, ਕਉ ਨਾਨਕ ਪ੍ਰਭ ਇਹ ਜਨਾ। ਗੁਰ ਮੁਕਤ ਨਾ ਪਾਈਏ ਪਾ, ਗੁਰ ਪਰ ਨਾ ਪਾਈਏ। ਇਕ ਓੰਕਾਰ, ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ। ਇੱਕ ਸ਼ਬਦ ਨਾ ਇੱਕ ਭੁਲੇਖਾ ਵੀ ਹੈ ਬੜਾ ਜੀ, ਭੁਲੇਖਾ ਪਾਉਣ ਲੱਗ ਗਿਆ ਅੱਜ ਕੱਲ੍ਹ। ਤੇ ਧਾਰੀ ਗੁਰੂ ਜਿਹੜੇ ਨੇ ਨਾ, ਉਹ ਭੁਲੇਖਾ ਪਾਉਣ ਲੱਗ ਗਏ।
ਇਹਨੂੰ ਬੜਾ ਧਿਆਨ ਨਾਲ ਸੁਣਨਾ ਚਾਹੀਦਾ। ਬਹੁਤ ਸਾਰੀ ਸੰਗਤ ਹੈ ਜਿਹਨੂੰ ਜਵਾਬ ਦੇਣਾ ਹੀ ਨਹੀਂ ਆਉਂਦਾ, ਅਜੇ ਤੱਕ ਜਵਾਬ ਦੇਣਾ ਸਿੱਖਿਆ ਹੀ ਨਹੀਂ ਆਪਾਂ, ਪਤਾ ਹੀ ਨਹੀਂ ਹੈ ਸਾਨੂੰ ਤਾਂ। ਗੁਰ ਕਰਤਾ ਗੁਰ ਕਰਨੇ ਜੋਗ, ਗੁਰ ਕਰਤਾ ਗੁਰ ਕਰਨੇ ਜੋਗ, ਗੁਰ ਪਰਮੇਸ਼ਰ ਗੁਰ ਪਰਮੇਸ਼ਰ ਹੈ। ਗੁਰ ਕਰਤਾ ਗੁਰ ਕਰਨੇ ਜੋਗ, ਗੁਰ ਪਰਮੇਸ਼ਰ ਕਹੋ ਨਾਨਕ ਇਹ ਜਨਾਈ ਬਿਨ ਗੁਰ ਮੁਕਤ ਨਾ। ਉਸ ਪਰਮੇਸ਼ਵਰ ਤੋਂ ਬਗੈਰ ਤੁਹਾਡੀ ਗਤੀ ਨਹੀਂ ਹੋ ਸਕਦੀ। ਪਰਮਾਤਮਾ ਤੋਂ ਬਗੈਰ, ਪਰਮੇਸ਼ਵਰ ਤੋਂ ਬਗੈਰ ਗਤੀ ਹੋ ਨਹੀਂ ਸਕਦੀ। ਠੀਕ ਹੈ, ਆਪਾਂ ਜਨਮ ਲੈ ਲਿਆ, ਹੁਣ ਆ ਗਏ ਹਾਂ ਸੰਸਾਰ ਵਿੱਚ, ਹਾਲੀ ਫਿਰ ਤ੍ਰਿਸ਼ਨਾ 'ਚ ਮੋਹ 'ਚ ਫਸ ਗਏ ਹਾਂ। ਇਹਦਾ ਮਤਲਬ ਹੈ ਕਿ ਅਸੀਂ ਜੇ ਤ੍ਰਿਸ਼ਨਾ 'ਚ ਫਸ ਗਏ, ਮੋਹ 'ਚ ਫਸ ਗਏ, ਇਹਦਾ ਮਤਲਬ ਫਿਰ ਜਨਮ ਲਿਆਵਾਂਗੇ ਆਪਾਂ। ਹੁਣ ਸਾਡੀ ਤ੍ਰਿਸ਼ਨਾ ਖਤਮ ਨਹੀਂ ਹੋਈ, ਅਸੀਂ ਮੋਹ ਖਤਮ ਨਹੀਂ ਹੋਇਆ ਸਾਡਾ, ਅਸੀਂ ਪਰਮਾਤਮਾ ਨਾਲ ਜੁੜ ਨਹੀਂ ਪਾਏ, ਸਾਡਾ ਮੋਹ ਗੁਰੂ ਨਾਲ ਨਹੀਂ ਹੈ, ਪਰਮਾਤਮਾ ਨਾਲ ਮੋਹ ਨਹੀਂ ਪਿਆ ਅਜੇ ਤੱਕ। ਇਹਦਾ ਮਤਲਬ ਕਿ ਸਾਡਾ ਫਿਰ ਜਨਮ ਹੋਣਾ ਹੈ। ਧਿਆਨ ਨਾਲ ਸੁਣਨਾ ਇਹ ਗੱਲ। ਜੇ ਸਾਡਾ ਬੱਚਿਆਂ ਵਿੱਚ ਮੋਹ ਹੈ, ਜੇ ਸਾਡਾ ਪਦਾਰਥਾਂ ਵਿੱਚ ਮੋਹ ਰਹਿ ਗਿਆ, ਇਹਦਾ ਮਤਲਬ ਹੈ ਕਿ ਮੋਹ 'ਚ ਫਸ ਗਏ ਆਪਾਂ। ਇਹਦਾ ਮਤਲਬ ਕਿ ਦੁਬਾਰਾ ਜਨਮ ਲਏਗਾ ਸਾਡਾ, ਆਏਗਾ ਫਿਰ। ਤੇ ਜੇ ਸਤਿਗੁਰ ਦੇ ਨਾਲ ਲਿਵ ਲੱਗ ਗਈ ਸਾਡੀ, ਉਸ ਇੱਕ ਓੰਕਾਰ ਦੇ ਨਾਲ, ਇੱਕ ਓੰਕਾਰ ਜੀ ਨਾਲ, ਵਾਹਿਗੁਰੂ ਨਾਲ ਲਿਵ ਲੱਗ ਗਈ ਸਾਡੀ, ਫਿਰ ਸ਼ਾਇਦ ਸਾਡੀ ਜਿਹੜਾ ਨਾ ਅੰਤਕਾਲ ਜੋ ਨਰੈਣ ਸਿਮਰੇ, ਐਸੀ ਚਿੰਤਾ ਮੈਂ ਜੋ ਮਰੇ। ਬਸ ਜਿਨ੍ਹਾਂ ਦੇ ਅਖੀਰਲੇ ਸਮੇਂ 'ਚ ਮਾਲਕ ਨਾਲ ਪਿਆਰ ਬਣ ਗਿਆ, ਉਹਨਾਂ ਨੂੰ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ। ਤੇ ਜਿੰਨੀ ਤਰ ਉਸ ਪਰਮਾਤਮਾ ਪਾਸੇ ਤੁਹਾਡਾ ਮੋਹ ਨਹੀਂ ਹੈ, ਪਿਆਰ ਨਹੀਂ ਹੈ, ਇਹਦਾ ਮਤਲਬ ਤੁਸੀਂ ਬਾਰ-ਬਾਰ ਜਨਮ ਲੈ ਰਹੇ ਹੋ ਤੇ ਮਰ ਰਹੇ ਹੋ ਤੇ ਕਰਮ ਕਾਂਡਾਂ 'ਚ ਫਸਦੇ ਜਾ ਰਹੇ ਹਾਂ ਅਸੀਂ। ਕਰਮ ਕਾਂਡਾਂ ਕਰਕੇ ਸਾਨੂੰ ਭੋਗਣਾ ਪੈ ਰਿਹਾ ਹੈ। ਜਨਮ ਲੈਂਦੇ ਹਾਂ, ਸੁੱਖ ਵੀ ਆ ਰਹੇ, ਦੁੱਖ ਵੀ ਆ ਰਹੇ, ਕਰਮ ਨਾਲ ਆ ਰਹੇ ਨੇ ਸਾਡੇ। ਜੇ ਆਪਾਂ ਹੁਣ ਜਿਹੜੇ ਕਰਮ ਜਿਹੜਾ ਹੁਣ ਆਏ ਹਾਂ ਸੰਸਾਰ ਵਿੱਚ ਆਏ ਹਾਂ, ਕਿੰਨੀ ਕੁ ਉਮਰ ਹੈ ਸਾਡੀ, ਅਸੀਂ ਚੰਗਾ ਕੋਈ ਚੰਗੇ ਕੰਮ ਵੀ ਕੀਤੇ ਹੋਣਗੇ ਤੇ ਮਾੜੇ ਵੀ ਕੀਤੇ ਹੋਣਗੇ, ਪਰ ਉਹਦਾ ਵੀ ਸੁੱਖ ਵੀ ਮਿਲਣਗੇ, ਉਹਦਾ ਦੁੱਖ ਵੀ। ਚੰਗੇ ਕੀਤੇ ਉਹਦਾ ਸੁੱਖ ਮਿਲੇਗਾ, ਜਿਹੜੇ ਦੁੱਖ ਜਿਹੜੇ ਮਾੜੇ ਕੰਮ ਕਰਕੇ ਜਾ ਰਹੇ ਉਹਦੇ ਦੁੱਖ ਵੀ ਮਿਲਣਗੇ ਸਾਨੂੰ। ਉਹ ਕਰਮ ਹੈ, ਉਹ ਸਾਡੇ ਕਰਮ ਨੇ, ਉਹ ਕਰਮਾਂ ਦੇ ਨਾਲ ਹੈ ਸਾਡੇ ਜੋ ਜਨਮ ਮਿਲਦਾ ਹੈ ਉਹ ਕਰਮਾਂ ਕਰਕੇ ਮਿਲਦਾ ਹੈ। ਤੇ ਆਹ ਸੰਗਤ ਕਰ ਇਹ ਵੀ ਕਰਮਾਂ ਕਰਕੇ ਮਿਲ ਰਹੀ ਹੈ। ਮਾੜੀ ਸੰਗਤ ਕਰਕੇ ਆ ਮਾੜੀ ਸੰਗਤ ਕਰਾਂਗੇ, ਉੱਥੇ ਇੱਥੋਂ ਉੱਠ ਕੇ ਜਾ ਕੇ ਤੇ ਹੋਰ ਪਾਸੇ ਤੁਰ ਪਾ, ਮਾੜੇ ਪਾਸੇ ਤੁਰ ਪਾ, ਉਹ ਮਾੜੇ ਕਰਮ ਹੋ ਜਾਣਗੇ। ਮਾੜੇ ਕਰਮ ਵੀ ਕਰਦੇ ਆ, ਫਿਰ ਉਹਦਾ ਮਾੜਾ ਕਰਮ ਦਾ ਫਲ ਵੀ ਮਿਲਣਾ ਤੇ ਚੰਗੇ ਕਰਮਾਂ ਦਾ ਵੀ ਫਲ ਮਿਲਣਾ। ਇਸ ਕਰਕੇ ਇਹ ਕਈ ਮਹਾਂਪੁਰਖ ਨੇ ਜਿਹੜੇ ਉਹਨਾਂ ਨੇ ਇਸ ਸ਼ਬਦ ਨੂੰ ਆਪਣੇ ਉੱਤੇ ਲਾਗੂ ਕਰ ਲਿਆ। ਕਹਿੰਦੇ ਗੁਰ ਕੇ ਚਰਨ ਹਿਰਦੇ ਲੈ ਧਾਰੋ। ਗੁਰੂ ਦੇ ਚਰਨ ਹੈ ਹੀ ਕੋਈ ਨਹੀਂ, ਸ਼ਬਦ ਹੀ ਚਰਨ ਨੇ, ਇਹ ਸੰਗਤ ਹੀ ਚਰਨ, ਗੁਰੂ ਦੇ ਚਰਨ ਸੰਗਤ ਦੇ ਚਰਨ ਨੇ, ਇਹ ਗੁਰੂ ਦੇ ਚਰਨ ਗੁਰੂ ਸ਼ਬਦ ਹੀ ਚਰਨ ਨੇ। ਇਹ ਸਾਰਾ ਜਿਹੜਾ ਮਹਾਰਾਜ ਨੇ ਬਾਣੀ ਸਾਰੀ ਉਚਾਰਨ ਕੀਤੀ ਹੈ, ਸਾਰਾ ਕੁਝ ਗੁਰੂ ਹੈ, ਸਭ ਕੁਝ ਗੁਰੂ ਹੀ ਹੈ, ਜੋ ਕੁਝ ਹੈ ਗੁਰੂ ਹੈ। ਇਹ ਗੁਰੂ ਸਰੂਪ ਵੀ ਹੈ, ਗੁਰੂ ਕੇ ਚਰਨ ਵੀ ਸ਼ਬਦ ਨੇ, ਸਭ ਕੁਝ ਗੁਰੂ ਹੀ ਹੈ, ਸਭ ਕੁਝ।
ਸਭ ਕੁਝ ਗੁਰੂ ਹੈ, ਬਸ ਇਹਦਾ ਧਿਆਨ ਕਰਨਾ, ਗੁਰੂ ਦਾ ਧਿਆਨ ਕਰਨਾ। ਗੁਰ ਪਰਮੇਸ਼ਵਰ ਕਰਤਾ ਜੋਗ ਹੈ, ਕਰਨੇ ਜੋਗ ਹੈ, ਗੁਰ ਕਰਤਾ ਗੁਰ ਕਰਨੇ ਜੋਗ ਗੁਰ ਪਰਮੇਸ਼ਰ ਹੈ। ਕਹੋ ਨਾਨਕ ਪ੍ਰਭ ਇਹ ਜਨਾਈ ਬਿਨ ਗੁਰ ਕਤਨਾ ਪਾਈਏ ਪਾਏ। ਸਾਧ ਸੰਗਤ ਜੀ, ਭੁਲੇਖਿਆਂ ਚ ਨਾ ਪਾਓ, ਭੁਲੇਖੇ ਪੈ ਰਹੇ ਨੇ ਬੜੇ, ਸਾਨੂੰ ਬਾਣੀ ਤੋਂ ਤੋੜਿਆ ਜਾ ਰਿਹਾ ਹੈ, ਬਾਣੀ ਤੋਂ ਤੋੜ ਕੇ ਨਾ ਸਰੀਰਾਂ ਪਾਸੇ ਲਾਇਆ ਜਾ ਰਿਹਾ ਹੈ ਵੀ ਇਹ ਮਹਾਂਪੁਰਖਾਂ ਦੇ ਚਰਨ ਨੇ, ਵੀ ਜਿਹੜਾ ਮਨੁੱਖ ਹੈ ਨਾ ਉਹੀ ਗੁਰੂ ਬਣ ਸਕਦਾ। ਸ਼ਬਦ ਸ਼ਬਦ ਜਿਹੜਾ ਹੈ ਉਹ ਗੁਰੂ ਨਹੀਂ ਬਣ ਸਕਦਾ, ਪਰ ਇਹ ਗੁਰੂ ਦੇ ਬਚਨ ਹੀ ਨੇ। ਤੇ ਇਹਨੂੰ ਪੁੱਛੋ ਬਈ ਇਸ ਜਿਹੜਾ ਸਰੀਰ ਹੈ ਉਹ ਬਚਨ ਨਹੀਂ ਕਰਦਾ, ਉਹ ਬਾਣੀ ਨਹੀਂ ਬੋਲਦਾ। ਆ ਸਾਰੇ ਦੁਨੀਆ ਮੱਥੇ ਟਿਕਾ ਰਹੀ ਹੈ, ਆ ਜਿਹੜੇ ਮਹਾਂਪੁਰਖ ਨੇ ਸਾਰੇ ਮੱਥੇ ਟਿਕਾਉਂਦੇ ਨੇ ਸਾਰੇ ਉਹਨਾਂ ਨੂੰ। ਮੈਂ ਤੇ ਐਸੇ ਐਸੇ ਮਹਾਂਪੁਰਖ ਦੇਖੇ, ਉਹਨਾਂ ਦੀਆਂ ਚਰਨਾਂ ਦੀਆਂ ਫੋਟੋ ਘਰਾਂ 'ਚ ਲਾਈਆਂ ਹੋਈਆਂ ਨੇ, ਰੋਜ਼ ਸਵੇਰੇ ਉਹਨੂੰ ਫੁੱਲ ਚੜਾਉਂਦੇ ਨੇ ਸਵੇਰੇ ਸੰਗਤ। ਉਹ ਕਹਿੰਦੇ ਨੇ ਇਹ ਚਰਨ ਨੇ ਜੀ ਗੁਰੂ ਦੇ, ਇਹ ਗੁਰੂ ਨਾਨਕ ਦੇ ਚਰਨ ਨੇ, ਇਹ ਰਾਮ ਦੇ ਚਰਨ ਨੇ, ਇਹ ਕ੍ਰਿਸ਼ਨ ਦੇ ਚਰਨ ਨੇ, ਇਹ ਹਨੂਮਾਨ ਦੇ ਚਰਨ ਨੇ, ਇਹ ਸ਼ਿਵ ਜੀ ਦੇ ਚਰਨ ਨੇ। ਬਾਬੇ ਨਾਨਕ ਨੇ ਤਾਂ ਚਰਨ ਨਹੀਂ ਆਪਣੇ ਉਹ ਕੀਤੇ। ਬਾਬਾ ਨਾਨਕ ਤਾਂ ਸਾਨੂੰ ਸ਼ਬਦ ਨੇ ਜਪਜੀ ਸਾਹਿਬ ਨਾਲ ਜੋੜ ਕੇ ਗਏ ਨੇ, ਕਲਗੀਧਰ ਪਾਤਸ਼ਾਹ ਸਾਨੂੰ ਜਾਪ ਸਾਹਿਬ ਨਾਲ ਜੋੜ ਕੇ ਗਏ ਨੇ। ਮੇਰਾ ਹਿਰਦਾ ਮਹਾਰਾਜ ਦਾ ਕਲਗੀਧਰ ਪਾਤਸ਼ਾਹ ਦਾ ਹਿਰਦਾ ਜਾਪ ਸਾਹਿਬ ਦੇ ਵਿੱਚ ਵੜਿਆ ਹੈ, ਉਹ ਤਾਂ ਜਾਪ ਸਾਹਿਬ ਦੀ ਬਾਣੀ ਗੱਲ ਕਰ ਰਹੇ ਨੇ, ਗੁਰੂ ਉਹਦੀ ਉਸਤਤ ਕਰ ਰਹੇ ਨੇ, ਓਂਕਾਰ ਦੀ ਓਂਕਾਰ ਦੀ ਉਸਤਤ ਕਰ ਰਹੇ ਨੇ। ਬਾਬੇ ਨਾਨਕ ਨੇ ਓਂਕਾਰ ਦੀ ਉਸਤਤ ਕੀਤੀ ਹੈ, ਪਰਮਾਤਮਾ ਦੀ ਉਸਤਤ ਕੀਤੀ ਹੈ। ਤੇ ਸਾਧ ਸੰਗਤ ਜੀ, ਭੁਲੇਖਿਆਂ 'ਚ ਨਾ ਪਿਓ ਜੇ ਭਾਈ, ਬਸ ਜੋ ਕੁਝ ਵੀ ਹੈ ਇਹੀ ਸ਼ਬਦ ਨੇ, ਇਹੀ ਗੁਰੂ ਗ੍ਰੰਥ ਸਾਹਿਬ ਜੀ ਨੇ। ਇਹਨਾਂ ਦਾ ਧਿਆਨ ਕਰਨਾ, ਸਵੇਰੇ ਉੱਠ ਕੇ ਇਸ਼ਨਾਨ ਕਰਕੇ ਸਤਿਗੁਰ ਦੇ ਦਰਸ਼ਨ ਕਰਨੇ, ਗੁਰੂ ਗੁਰੂ ਘਰ ਜਾਣਾ, ਗੁਰੂ ਘਰ ਜਾਇਆ ਕਰੋ, ਸਵੇਰੇ ਉੱਠ ਕੇ ਇਸ਼ਨਾਨ ਕਰਕੇ ਮਹਾਰਾਜ ਦੇ ਮੱਥੇ ਲੱਗਿਆ ਕਰੋ, ਜਾਇਆ ਕਰੋ, ਮਹਾਰਾਜ ਕਿਰਪਾ ਕਰਨੀ ਸਾਡੇ ਤੇ, ਸਾਨੂੰ ਆਪਣਾ ਆਨੰਦ ਬਖਸ਼ੋ, ਸਾਨੂੰ ਆਪਣੀ ਗੋਦ ਦਾ ਆਨੰਦ ਬਖਸ਼ੋ, ਸਾਨੂੰ ਸਾਡੇ ਤੇ ਕਿਰਪਾ ਕਰੋ, ਸਾਡੇ ਤੇ ਅਰਦਾਸ ਕਰਿਆ ਕਰੋ, ਮਹਾਰਾਜ ਕਿਰਪਾ ਕਰੋ, ਘਰ ਦੇ ਵਿੱਚ ਵੀ ਵਾਸਾ ਹੋਏ ਮਹਾਰਾਜ, ਸਾਡੇ ਘਰ 'ਚ ਵਾਸਾ ਹੋ ਜਾਏ ਸਾਡਾ, ਆਪ ਜੀ ਦਾ ਸ਼ਬਦ ਦਾ ਵਾਸਾ ਹੋ ਜਾਏ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਸਾਧ ਸੰਗਤ ਜੀਓ। ਮੈਂ ਨਾ ਐਕਚੁਅਲੀ ਇਨਵਾਈਟ ਕਰਨ ਵੀ ਆਇਆ, ਦੀਵਾਨ ਆ ਗਿਆ। ਤੇਰਾਂ ਤਰੀਕ ਨੂੰ ਸਭ ਸੰਗਤਾਂ ਭਾਈ ਜ਼ਰੂਰ ਹਾਜ਼ਰੀ ਭਰਿਓ ਜੀ। ਜਿਹੜੀ ਬੀਬੀ ਸੇਵਾ ਵਾਲੀਆਂ ਨੂੰ ਇੱਕ ਹਫ਼ਤਾ ਪਹਿਲਾਂ ਹੀ ਚਲੇ ਜਾਣਾ, ਤੁਹਾਡੇ ਵਾਸਤੇ ਸੇਵਾ ਤਿਆਰ ਰੱਖੀ ਹੋਈ ਹੈ। ਤੇ ਬੀਜੀ ਨੇ ਨਾਲ ਹੀ ਆਉਣਾ ਸੀ, ਪਰ ਉਹ ਆਏ ਆ ਨਹੀਂ ਪਾਏ, ਕੰਮ ਜਿਹਾ ਪੈ ਗਿਆ, ਨਹੀਂ ਤੇ ਆਉਣਾ ਸੀ ਉਹਨਾਂ ਨੇ ਵੀ। ਤੇ ਇੱਕ ਇਸ ਤਰ੍ਹਾਂ ਦਾ ਪ੍ਰੋਗਰਾਮ ਬਣਾ ਕੇ ਆਏ ਵੀ ਦੀਵਾਨ ਵੀ ਵੇਖਿਆ ਜਾਏ ਤੇ ਸੇਵਾ ਵੀ ਹੋ ਜਾਏ ਹਫ਼ਤੇ ਦੀ, ਕੱਪੜਿਆਂ ਦੀ ਨਾ ਬਸ ਬਸਤਰਾਂ ਦੀ ਸੇਵਾ, ਜਿਸ ਤਰ੍ਹਾਂ ਰੋਜ਼ ਹਰ ਵਾਰੀ ਜਾਂਦੇ ਹੋ ਇੱਦਾਂ ਫਿਰ ਇੱਕ ਜਾ ਕੇ ਉਹ ਹੁਣ ਪਹਿਲਾਂ ਇੱਕ ਦੋ ਦਿਨ ਪਹਿਲਾਂ ਨਾ ਜਾਇਓ, ਉਦੋਂ ਹੀ ਹਫ਼ਤਾ ਲਾ ਲਿਓ, ਨਾਲੇ ਦੀਵਾਨ ਵੀ ਹੋ ਜਾਏਗਾ, ਨਾਲ ਆਪ ਦੀ ਸੇਵਾ ਵੀ ਕਰ ਰਹੇ ਹੋ, ਨਾਲੇ ਖੁਸ਼ੀਆਂ ਵੀ ਲੈ ਆਇਓ ਗੁਰੂ ਘਰ ਦੀਆਂ। ਬਸ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਹੈ। ਵਾਹਿਗੁਰੂ ਜੀ।